ਅੱਜ ਅਸੀਂ ਇੱਕ ਅਜਿਹੀ ਚੀਜ਼ ਬਾਰੇ ਗੱਲ ਕਰਾਂਗੇ ਜੋ ਸਾਡੇ ਸਾਰਿਆਂ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਬੱਚਿਆਂ ਦੇ ਲੰਚ ਬਾਕਸ ਤੋਂ ਲੈ ਕੇ ਦਫ਼ਤਰ ਦੇ ਕਾਹਲੀ ਵਾਲੇ ਲੰਚ ਤੱਕ ਅਤੇ ਦੇਰ ਰਾਤ ਤੱਕ ਦੀ ਭੁੱਖ ਮਿਟਾਉਣ ਤੱਕ, ਇਹ ਹਰ ਜਗ੍ਹਾ ਮੌਜੂਦ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਨਿਮਰ ਜਿਹੇ ਪਰ ਬਹੁਤ ਹੀ ਸਵਾਦਿਸ਼ਟ ਸੈਂਡਵਿਚ ਦੀ। ਇਹ ਇੰਨਾ ਆਮ ਹੈ ਕਿ ਅਸੀਂ ਕਦੇ ਰੁਕ ਕੇ ਸੋਚਦੇ ਵੀ ਨਹੀਂ ਕਿ ਇਹ ਆਇਆ ਕਿੱਥੋਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵੀਰਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਸਾਡੇ ਇਸ ਮਨਪਸੰਦ ਸੈਂਡਵਿਚ ਦਾ ਜਨਮ ਕਿਵੇਂ ਹੋਇਆ? ਇਸ ਦਾ ਨਾਮ ਇੱਕ ਵਿਅਕਤੀ ਦੇ ਨਾਮ ਤੇ ਹੈ, ਪਰ ਉਹ ਕੋਈ ਸ਼ੈਫ ਜਾਂ ਖਾਣ-ਪੀਣ ਦਾ ਸ਼ੌਕੀਨ ਨਹੀਂ ਸੀ। ਉਹ ਤਾਂ ਇੱਕ ਅਮੀਰਜ਼ਾਦਾ ਸੀ, ਇੱਕ ਅਰਲ ਜਿਸ ਨੂੰ ਬਹੁਤ ਹੀ ਬੁਰੀ ਆਦਤ ਸੀ। ਇਸ ਵੀਡੀਓ ਵਿੱਚ ਅਸੀਂ ਇਸ ਸਵਾਦਿਸ਼ਟ ਕਾਢ ਦੀ ਪੂਰੀ ਕਹਾਣੀ ਦੀ ਪੜਚੋਲ ਕਰਾਂਗੇ। ਸੈਂਡਵਿਚ ਦਾ ਨਾਮ ਇੱਕ ਜੂਏਬਾਜ਼ ਅਮੀਰਜ਼ਾਦੇ ਦੇ ਨਾਮ ਤੇ ਕਿਉਂ ਰੱਖਿਆ ਗਿਆ? ਕੀ ਸੈਂਡਵਿਚ ਦੀ ਕਹਾਣੀ ਸੱਚਮੁੱਚ ਜੂਏ ਦੀ ਮੇਜ਼ ਤੇ ਸ਼ੁਰੂ ਹੋਈ ਜਾਂ ਇਸ ਦੇ ਪਿੱਛੇ ਕੋਈ ਹੋਰ ਕਹਾਣੀ ਹੈ? ਸੈਂਡਵਿਚ ਤੋਂ ਪਹਿਲਾਂ ਲੋਕ ਬਰੈੱਡ ਵਿੱਚ ਭੋਜਨ ਕਿਵੇਂ ਖਾਂਦੇ ਸਨ? ਦੁਨੀਆ ਭਰ ਦੇ ਸਭ ਤੋਂ ਮਸ਼ਹੂਰ ਸੈਂਡਵਿਚ ਕਿਹੜੇ ਹਨ? ਅਤੇ ਇੱਕ ਸਧਾਰਨ ਜਿਹੇ ਸੈਂਡਵਿਚ ਨੇ ਆਧੁਨਿਕ ਦੁਨੀਆ ਅਤੇ ਸਾਡੇ ਕੰਮ ਕਰਨ ਦੇ ਤਰੀਕੇ ਨੂੰ ਕਿਵੇਂ ਬਦਲ ਦਿੱਤਾ? ਆਓ ਇਸ ਮੂੰਹ ਵਿੱਚ ਪਾਣੀ ਲਿਆਉਣ ਵਾਲੀ ਕਹਾਣੀ ਦਾ ਸਵਾਦ ਲਈਏ। ਸੈਂਡਵਿਚ ਦਾ ਨਾਮ ਇੱਕ ਜੂਏਬਾਜ਼ ਅਮੀਰਜ਼ਾਦੇ ਜੌਨ ਮੋਂਟੇਗੂ, ਚੌਥੇ ਅਰਲ ਆਫ ਸੈਂਡਵਿਚ ਦੇ ਨਾਮ ਤੇ ਕਿਉਂ ਰੱਖਿਆ ਗਿਆ? ਇਸ ਦੇ ਪਿੱਛੇ ਦੀ ਸਭ ਤੋਂ ਮਸ਼ਹੂਰ ਕਹਾਣੀ ਸਾਨੂੰ 18ਵੀਂ ਸਦੀ ਦੇ ਇੰਗਲੈਂਡ ਵਿੱਚ ਲੈ ਜਾਂਦੀ ਹੈ। ਜੌਨ ਮੋਂਟੇਗੂ, ਸੈਂਡਵਿਚ ਦੇ ਚੌਥੇ ਅਰਲ, ਇੱਕ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਅਮੀਰ ਵਿਅਕਤੀ ਸਨ, ਪਰ ਉਹਨਾਂ ਨੂੰ ਇੱਕ ਬਹੁਤ ਵੱਡੀ ਲਤ ਸੀ ਤਾਸ਼ ਖੇਡਣ ਦੀ। ਕਿਹਾ ਜਾਂਦਾ ਹੈ ਕਿ ਉਹ ਆਪਣੀ ਜੂਏ ਦੀ ਮੇਜ਼ ਤੇ ਘੰਟਿਆਂ ਬੱਧੀ, ਕਈ ਵਾਰ ਤਾਂ 24-24 ਘੰਟੇ ਲਗਾਤਾਰ ਬੈਠੇ ਰਹਿੰਦੇ ਸਨ। ਉਹ ਆਪਣੀ ਖੇਡ ਵਿੱਚ ਇੰਨੇ ਮਗਨ ਹੋ ਜਾਂਦੇ ਸਨ ਕਿ ਉਹਨਾਂ ਕੋਲ ਇੱਕ ਰਸਮੀ ਭੋਜਨ, ਜਿਸ ਲਈ ਮੇਜ਼ ਤੇ ਬੈਠਣਾ ਪੈਂਦਾ ਸੀ ਅਤੇ ਸਰੀਰਕ ਆਂਟੇ ਦੀ ਵਰਤੋਂ ਕਰਨੀ ਪੈਂਦੀ ਸੀ, ਲਈ ਵੀ ਸਮਾਂ ਨਹੀਂ ਹੁੰਦਾ ਸੀ। ਪਰ ਭੁੱਖ ਤਾਂ ਲੱਗਦੀ ਹੀ ਸੀ। ਇਸ ਸਮੱਸਿਆ ਦਾ ਹੱਲ ਕੱਢਣ ਲਈ ਉਹਨਾਂ ਨੇ ਆਪਣੇ ਨੌਕਰਾਂ ਨੂੰ ਇੱਕ ਬਹੁਤ ਹੀ ਖਾਸ ਹੁਕਮ ਦੇਣਾ ਸ਼ੁਰੂ ਕਰ ਦਿੱਤਾ। ਉਹ ਆਪਣੇ ਨੌਕਰਾਂ ਨੂੰ ਕਹਿੰਦੇ ਸਨ ਕਿ ਉਹ ਭੁੰਨੇ ਹੋਏ ਮੀਟ ਦੇ ਟੁਕੜਿਆਂ ਨੂੰ ਬ੍ਰੈਡ ਦੇ ਦੋ ਸਲਾਈਸਾਂ ਦੇ ਵਿਚਕਾਰ ਰੱਖ ਕੇ ਉਹਨਾਂ ਨੂੰ ਦੇਣ। ਇਸ ਦਾ ਫਾਇਦਾ ਇਹ ਸੀ ਕਿ ਉਹ ਇਸ ਨੂੰ ਇੱਕ ਹੱਥ ਨਾਲ ਫੜ ਕੇ ਖਾ ਸਕਦੇ ਸਨ, ਜਦੋਂ ਕਿ ਦੂਜਾ ਹੱਥ ਤਾਸ਼ ਖੇਡਣ ਲਈ ਆਜ਼ਾਦ ਰਹਿੰਦਾ ਸੀ। ਬ੍ਰੈਡ ਕਾਰਨ ਉਹਨਾਂ ਦੇ ਹੱਥ ਵੀ ਚਿਕਨੇ ਨਹੀਂ ਹੁੰਦੇ ਸਨ, ਜਿਸ ਨਾਲ ਤਾਸ਼ ਦੇ ਪੱਤੇ ਖਰਾਬ ਹੋਣ ਦਾ ਡਰ ਨਹੀਂ ਸੀ। ਜਦੋਂ ਉਹਨਾਂ ਨੇ ਜੂਏਬਾਜ਼ ਦੋਸਤਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਖਾਂਦੇ ਹੋਏ ਦੇਖਿਆ ਤਾਂ ਉਹਨਾਂ ਨੂੰ ਵੀ ਇਹ ਵਿਚਾਰ ਬਹੁਤ ਪਸੰਦ ਆਇਆ। ਉਹ ਵੀ ਆਪਣੇ ਲਈ ਇਹੀ ਆਰਡਰ ਕਰਨ ਲੱਗੇ। ਉਹ ਵੇਟਰ ਨੂੰ ਕਹਿੰਦੇ, "ਸਾਨੂੰ ਵੀ ਉਹੀ ਦਿਓ ਜੋ ਸੈਂਡਵਿਚ ਖਾ ਰਿਹਾ ਹੈ।" ਹੌਲੀ-ਹੌਲੀ ਇਹ ਛੋਟਾ ਹੋ ਕੇ ਸਿਰਫ ਇੱਕ ਸੈਂਡਵਿਚ ਦੇ ਦਿਓ ਰਹਿ ਗਿਆ। ਇਸ ਤਰ੍ਹਾਂ ਇਸ ਸਧਾਰਨ ਪਰ ਪ੍ਰਭਾਵਸ਼ਾਲੀ ਭੋਜਨ ਨੂੰ ਉਸ ਦੇ ਸਭ ਮਸ਼ਹੂਰ ਸ਼ੌਕੀਨ ਦੇ ਨਾਮ ਤੇ ਸੈਂਡਵਿਚ ਕਿਹਾ ਜਾਣ ਲੱਗਾ। ਕੀ ਸੈਂਡਵਿਚ ਦੀ ਕਹਾਣੀ ਸੱਚਮੁੱਚ ਜੂਏ ਦੀ ਮੇਜ਼ ਤੇ ਸ਼ੁਰੂ ਹੋਈ ਜਾਂ ਇਸ ਦੇ ਪਿੱਛੇ ਕੋਈ ਹੋਰ ਵਧੇਰੇ ਸਤਿਕਾਰਯੋਗ ਕਹਾਣੀ ਹੈ? ਜੂਏ ਵਾਲੀ ਕਹਾਣੀ ਸੁਣਨ ਵਿੱਚ ਬਹੁਤ ਹੀ ਮਜ਼ੇਦਾਰ ਹੈ, ਪਰ ਬਹੁਤ ਸਾਰੇ ਇਤਿਹਾਸਕਾਰ ਮੰਨਦੇ ਹਨ ਕਿ ਇਹ ਸ਼ਾਇਦ ਪੂਰੀ ਤਰ੍ਹਾਂ ਸੱਚ ਨਹੀਂ ਹੈ। ਇੱਕ ਦੂਜੀ ਥਿਊਰੀ ਵੀ ਹੈ ਜੋ ਅਰਲ ਆਫ ਸੈਂਡਵਿਚ ਦੀ ਇੱਕ ਵੱਖਰੀ ਹੀ ਤਸਵੀਰ ਪੇਸ਼ ਕਰਦੀ ਹੈ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਜੂਏ ਵਾਲੀ ਕਹਾਣੀ ਉਸ ਦੇ ਰਾਜਨੀਤਿਕ ਵਿਰੋਧੀਆਂ ਦੁਆਰਾ ਉਸ ਨੂੰ ਬਦਨਾਮ ਕਰਨ ਲਈ ਫੈਲਾਈ ਗਈ ਸੀ। ਅਸਲੀਅਤ ਸ਼ਾਇਦ ਇਹ ਸੀ ਕਿ ਜੌਨ ਮੋਂਟੇਗੂ ਇੱਕ ਜੂਏਬਾਜ਼ ਹੋਣ ਦੇ ਨਾਲ-ਨਾਲ ਇੱਕ ਬਹੁਤ ਹੀ ਮਿਹਨਤੀ ਅਤੇ ਸਮਰਪਿਤ ਰਾਜਨੇਤਾ ਅਤੇ ਪ੍ਰਸ਼ਾਸਕ ਵੀ ਸਨ।
ਉਹ ਬ੍ਰਿਟਿਸ਼ ਸਰਕਾਰ ਵਿੱਚ ਕਈ ਉੱਚ ਅਹੁਦਿਆਂ 'ਤੇ ਰਹੇ, ਜਿਨ੍ਹਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਸੀ First Lord of the Admiralty, ਯਾਨੀ ਬ੍ਰਿਟਿਸ਼ ਰਾਇਲ ਨੇਵੀ ਦੇ ਮੁਖੀ। ਇਹ ਇੱਕ ਬਹੁਤ ਹੀ ਜ਼ਿੰਮੇਵਾਰੀ ਵਾਲਾ ਕੰਮ ਸੀ, ਖਾਸ ਕਰਕੇ ਉਸ ਸਮੇਂ ਜਦੋਂ ਬ੍ਰਿਟਿਸ਼ ਸਾਮਰਾਜ ਪੂਰੀ ਦੁਨੀਆ ਵਿੱਚ ਫੈਲ ਰਿਹਾ ਸੀ। ਇਸ ਥਿਊਰੀ ਦੇ ਅਨੁਸਾਰ ਅਰਲ ਆਫ Sandwich ਆਪਣੇ ਦਫ਼ਤਰ ਵਿੱਚ ਆਪਣੀ ਡੈਸਕ 'ਤੇ ਦਿਨ ਵਿੱਚ ਕਈ-ਕਈ ਘੰਟੇ ਕੰਮ ਕਰਦੇ ਰਹਿੰਦੇ ਸਨ। ਉਹ ਨੇਵੀ ਦੇ ਮਾਮਲਿਆਂ, ਚਿੱਠੀਆਂ ਅਤੇ ਸਰਕਾਰੀ ਦਸਤਾਵੇਜ਼ਾਂ ਵਿੱਚ ਇੰਨੇ ਰੁੱਝੇ ਰਹਿੰਦੇ ਸਨ ਕਿ ਉਹਨਾਂ ਕੋਲ ਦੁਪਹਿਰ ਦੇ ਖਾਣੇ ਲਈ ਇੱਕ ਲੰਬਾ ਬ੍ਰੇਕ ਲੈਣ ਦਾ ਵੀ ਸਮਾਂ ਨਹੀਂ ਹੁੰਦਾ ਸੀ। ਇਸ ਲਈ ਆਪਣੇ ਕੰਮ ਜਾਰੀ ਰੱਖਣ ਅਤੇ ਸਮਾਂ ਬਚਾਉਣ ਲਈ ਉਹ ਆਪਣੇ ਨੌਕਰਾਂ ਨੂੰ ਕਹਿੰਦੇ ਸਨ ਕਿ ਉਹ ਮੀਟ ਦੇ ਟੁਕੜਿਆਂ ਨੂੰ ਟੋਸਟ ਦੇ ਦੋ ਸਲਾਈਸਾਂ ਦੇ ਵਿਚਕਾਰ ਰੱਖ ਕੇ ਉਹਨਾਂ ਦੀ ਡੈਸਕ 'ਤੇ ਹੀ ਲੈ ਆਉਣ। ਇਸ ਨਾਲ ਉਹ ਆਪਣਾ ਕੰਮ ਕਰਦੇ ਹੋਏ ਆਸਾਨੀ ਨਾਲ ਖਾਣਾ ਖਾ ਸਕਦੇ ਸਨ। ਇਸ ਲਈ ਭਾਵੇਂ ਕਾਰਨ ਜੂਆ ਖੇਡਣਾ ਸੀ ਜਾਂ ਸਖਤ ਮਿਹਨਤ ਕਰਨਾ, ਨਤੀਜਾ ਇੱਕੋ ਸੀ ਕਿ ਅਜਿਹੇ ਭੋਜਨ ਦੀ ਲੋੜ ਜੋ ਸੁਵਿਧਾਜਨਕ, ਪੋਰਟੇਬਲ ਅਤੇ ਬਿਨਾਂ ਕਿਸੇ ਛੁਰੀ ਕਾਂਟੇ ਦੇ ਖਾਧਾ ਜਾ ਸਕੇ। ਇਸ ਲਈ ਭਾਵੇਂ ਅਸੀਂ ਜੂਏ ਵਾਲੀ ਕਹਾਣੀ ਨੂੰ ਪਸੰਦ ਕਰੀਏ, ਪਰ ਇਹ ਜਾਣਨਾ ਵੀ ਮਹੱਤਵਪੂਰਨ ਹੈ ਕਿ ਸ਼ਾਇਦ ਸਾਡਾ ਮਨਪਸੰਦ Sandwich ਇੱਕ ਆਲਸੀ ਜੂਏਬਾਜ਼ ਦੀ ਨਹੀਂ, ਬਲਕਿ ਇੱਕ ਬਹੁਤ ਹੀ ਮਿਹਨਤੀ ਅਤੇ ਰੁੱਝੇ ਹੋਏ ਵਿਅਕਤੀ ਦੀ ਲੋੜ ਵਿੱਚੋਂ ਪੈਦਾ ਹੋਇਆ ਸੀ। Sandwich ਦੇ ਨਾਮਕਰਨ ਤੋਂ ਵੀ ਪਹਿਲਾਂ ਕੀ ਲੋਕ Sandwich ਦੇ ਵਿਚਕਾਰ ਭੋਜਨ ਰੱਖ ਕੇ ਖਾਂਦੇ ਸਨ? ਜੀ ਹਾਂ, ਬਿਲਕੁਲ। ਭਾਵੇਂ ਜੌਨ ਮੋਂਟੇਗੂ, ਅਰਲ ਆਫ Sandwich ਨੇ ਇਸ ਭੋਜਨ ਨੂੰ ਇਸ ਦਾ ਮਸ਼ਹੂਰ ਨਾਮ ਦਿੱਤਾ ਅਤੇ ਇਸ ਨੂੰ ਉੱਚ ਸਮਾਜ ਵਿੱਚ ਪ੍ਰਸਿੱਧ ਕੀਤਾ, ਪਰ ਬਰੈੱਡ 'ਤੇ ਜਾਂ ਬਰੈੱਡ ਦੇ ਵਿਚਕਾਰ ਕੁਝ ਰੱਖ ਕੇ ਖਾਣ ਦਾ ਵਿਚਾਰ ਬਹੁਤ ਪੁਰਾਣਾ ਹੈ। ਇਹ ਮਨੁੱਖੀ ਇਤਿਹਾਸ ਜਿੰਨਾ ਹੀ ਪੁਰਾਣਾ ਹੋ ਸਕਦਾ ਹੈ। ਇਸ ਦਾ ਸਭ ਤੋਂ ਪੁਰਾਣਾ ਅਤੇ ਸਭ ਤੋਂ ਮਸ਼ਹੂਰ ਉਦਾਹਰਣ ਸਾਨੂੰ ਯਹੂਦੀ ਪਰੰਪਰਾ ਵਿੱਚ ਮਿਲਦਾ ਹੈ। ਪਹਿਲੀ ਸਦੀ ਈਸਾ ਪੂਰਵ ਵਿੱਚ ਹਿਲੇਲ ਦਾ ਐਲਡਰ ਨਾਂ ਦੇ ਇੱਕ ਮਸ਼ਹੂਰ ਯਹੂਦੀ ਆਗੂ ਨੇ ਪਾਸਓਵਰ ਦੇ ਤਿਉਹਾਰ ਦੌਰਾਨ ਇੱਕ ਖਾਸ ਰਸਮ ਸ਼ੁਰੂ ਕੀਤੀ। ਉਹ ਲੇਲੇ ਦਾ ਮਾਸ ਅਤੇ ਕੌੜੀਆਂ ਜੜੀ-ਬੂਟੀਆਂ ਨੂੰ ਮਤਜ਼ਾ, ਜੋ ਕਿ ਇੱਕ ਬਿਨਾਂ ਖਮੀਰ ਵਾਲੀ ਪਤਲੀ ਰੋਟੀ ਹੁੰਦੀ ਹੈ, ਦੇ ਦੋ ਟੁਕੜਿਆਂ ਦੇ ਵਿਚਕਾਰ ਰੱਖ ਕੇ ਖਾਂਦੇ ਸਨ। ਇਸ ਨੂੰ ਅੱਜ ਵੀ ਹਿਲੇਲ Sandwich ਕਿਹਾ ਜਾਂਦਾ ਹੈ ਅਤੇ ਇਹ ਪਾਸਓਵਰ ਸੇਡਰ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਸੇ ਤਰ੍ਹਾਂ ਮੱਧ ਯੁੱਗ ਵਿੱਚ ਯੂਰਪ ਵਿੱਚ ਟਰੈਂਚਰ ਦਾ ਰਿਵਾਜ ਸੀ। ਉਸ ਸਮੇਂ ਆਮ ਲੋਕ ਅਤੇ ਇੱਥੋਂ ਤੱਕ ਕਿ ਅਮੀਰਾਂ ਕੋਲ ਵੀ ਅੱਜ ਵਰਗੀਆਂ ਪਲੇਟਾਂ ਨਹੀਂ ਹੁੰਦੀਆਂ ਸਨ। ਉਹ ਬਰੈੱਡ ਦੇ ਇੱਕ ਵੱਡੇ, ਮੋਟੇ ਅਤੇ ਥੋੜ੍ਹੇ ਬਾਸੀ ਟੁਕੜੇ ਨੂੰ ਇੱਕ ਪਲੇਟ ਵਜੋਂ ਵਰਤਦੇ ਸਨ। ਇਸ ਟਰੈਂਚਰ 'ਤੇ ਉਹ ਆਪਣਾ ਪਕਾਇਆ ਹੋਇਆ ਮੀਟ ਅਤੇ ਸਬਜ਼ੀਆਂ ਰੱਖਦੇ ਸਨ। ਬਰੈੱਡ ਮੀਟ ਦੇ ਸਾਰੇ ਰਸ ਨੂੰ ਸੋਖ ਲੈਂਦੀ ਸੀ। ਖਾਣਾ ਖਤਮ ਕਰਨ ਤੋਂ ਬਾਅਦ ਜਾਂ ਤਾਂ ਉਹ ਉਸ ਰਸ ਨਾਲ ਭਿੱਜੇ ਹੋਏ ਟਰੈਂਚਰ ਨੂੰ ਖੁਦ ਖਾ ਲੈਂਦੇ ਸਨ ਜਾਂ ਫਿਰ ਉਸ ਨੂੰ ਗਰੀਬਾਂ ਜਾਂ ਕੁੱਤਿਆਂ ਨੂੰ ਦੇ ਦਿੰਦੇ ਸਨ। ਇਹ ਇੱਕ ਤਰ੍ਹਾਂ ਦਾ ਓਪਨ ਫੇਸਡ Sandwich ਸੀ। ਇਸ ਲਈ ਇਹ ਸਪਸ਼ਟ ਹੈ ਕਿ ਅਰਲ ਆਫ Sandwich ਨੇ ਇਸ ਵਿਚਾਰ ਦੀ ਖੋਜ ਨਹੀਂ ਕੀਤੀ, ਪਰ ਉਹਨਾਂ ਨੇ ਇਸ ਨੂੰ ਇੱਕ ਨਵਾਂ, ਵਧੇਰੇ ਸੁਵਿਧਾਜਨਕ ਅਤੇ ਸਮਾਜਿਕ ਤੌਰ 'ਤੇ ਸਵੀਕਾਰਯੋਗ ਰੂਪ ਦਿੱਤਾ। ਦੋ ਨਰਮ ਬਰੈੱਡ ਦੇ ਟੁਕੜਿਆਂ ਦੇ ਵਿਚਕਾਰ ਇਸ ਨੂੰ ਆਸਾਨੀ ਨਾਲ ਹੱਥ ਵਿੱਚ ਫੜਿਆ ਜਾ ਸਕਦਾ ਸੀ। ਅੱਜ ਦੁਨੀਆ ਭਰ ਦੇ ਸਭ ਤੋਂ ਮਸ਼ਹੂਰ ਅਤੇ ਸਵਾਦਿਸ਼ਟ Sandwich ਕਿਹੜੇ ਹਨ ਅਤੇ ਉਹਨਾਂ ਦੀ ਕਹਾਣੀ ਕੀ ਹੈ?
ਜਿਵੇਂ ਕਿ ਸੈਂਡਵਿਚ ਦਾ ਵਿਚਾਰ ਪ੍ਰਸਿੱਧ ਹੋਇਆ, ਦੁਨੀਆ ਭਰ ਦੇ ਸੱਭਿਆਚਾਰਾਂ ਨੇ ਇਸ ਨੂੰ ਅਪਣਾ ਲਿਆ ਅਤੇ ਇਸ ਨੂੰ ਆਪਣੇ ਸਥਾਨਕ ਸਵਾਦਾਂ ਅਤੇ ਸਮੱਗਰੀ ਨਾਲ ਢਾਲ ਲਿਆ। ਆਓ ਦੁਨੀਆ ਦੇ ਕੁਝ ਸਭ ਤੋਂ ਮਸ਼ਹੂਰ ਸੈਂਡਵਿਚਾਂ ਦੀ ਇੱਕ ਸਵਾਦਿਸ਼ਟ ਯਾਤਰਾ ਕਰੀਏ। ਸਾਡਾ ਪਹਿਲਾ ਸਟਾਪ ਹੈ ਇਟਲੀ, ਜਿੱਥੇ ਸਾਨੂੰ ਮਿਲਦਾ ਹੈ ਪਾਨੀਨੀ। ਪਾਨੀਨੀ ਸਿਰਫ ਇੱਕ ਸੈਂਡਵਿਚ ਨਹੀਂ ਹੈ, ਇਹ ਇੱਕ ਅਨੁਭਵ ਹੈ। ਇਹ ਆਮ ਤੌਰ 'ਤੇ ਸਿਆਬਾਟਾ ਜਾਂ ਫੋਕਾਚੀਆ ਵਰਗੀ ਮੋਟੀ ਬ੍ਰੈਡ ਨਾਲ ਬਣਾਇਆ ਜਾਂਦਾ ਹੈ। ਇਸ ਦੇ ਅੰਦਰ ਪ੍ਰੋਸ਼ੂਟੋ, ਮੋਜ਼ਰੇਲਾ, ਟਮਾਟਰ ਅਤੇ ਬੇਸਿਲ ਵਰਗੀਆਂ ਤਾਜ਼ੀਆਂ ਇਤਾਲਵੀ ਸਮੱਗਰੀਆਂ ਭਰੀਆਂ ਜਾਂਦੀਆਂ ਹਨ। ਫਿਰ ਇਸ ਨੂੰ ਇੱਕ ਖਾਸ ਕਾਂਟੈਕਟ ਗ੍ਰਿਲ ਵਿੱਚ ਦਬਾ ਕੇ ਗਰਮ ਕੀਤਾ ਜਾਂਦਾ ਹੈ, ਜਿਸ ਨਾਲ ਬਾਹਰੋਂ ਬ੍ਰੈਡ ਕ੍ਰਿਸਪੀ ਹੋ ਜਾਂਦੀ ਹੈ ਅਤੇ ਅੰਦਰ ਪਨੀਰ ਪਿਘਲ ਜਾਂਦਾ ਹੈ। ਹੁਣ ਚੱਲਦੇ ਹਾਂ ਵੀਅਤਨਾਮ, ਜਿੱਥੇ ਸਾਨੂੰ ਮਿਲਦਾ ਹੈ ਬਾਨ ਮੀ। ਇਹ ਸੈਂਡਵਿਚ ਫਰਾਂਸੀਸੀ ਅਤੇ ਵੀਅਤਨਾਮੀ ਸੱਭਿਆਚਾਰ ਦਾ ਇੱਕ ਸ਼ਾਨਦਾਰ ਸੁਮੇਲ ਹੈ। ਇਸ ਵਿੱਚ ਇੱਕ ਹਲਕੀ ਅਤੇ ਕ੍ਰਿਸਪੀ ਫਰਾਂਸੀਸੀ ਬੈਗੇਟ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਇਸ ਅੰਦਰ ਦੀ ਭਰਾਈ ਪੂਰੀ ਤਰ੍ਹਾਂ ਵੀਅਤਨਾਮੀ ਹੁੰਦੀ ਹੈ। ਇਸ ਵਿੱਚ ਆਮ ਤੌਰ 'ਤੇ ਭੁੰਨਿਆ ਹੋਇਆ ਸੂਰ ਦਾ ਮਾਸ, ਪੇਟੇ, ਅਚਾਰ ਵਾਲੀਆਂ ਗਾਜਰਾਂ ਅਤੇ ਮੂਲੀ, ਤਾਜ਼ਾ ਧਨੀਆ ਅਤੇ ਮਿਰਚਾਂ ਹੁੰਦੀਆਂ ਹਨ, ਜੋ ਇਸ ਨੂੰ ਇੱਕੋ ਸਮੇਂ ਮਿੱਠਾ, ਖੱਟਾ, ਨਮਕੀਨ ਅਤੇ ਮਸਾਲੇਦਾਰ ਬਣਾਉਂਦੇ ਹਨ। ਫਰਾਂਸ ਵਿੱਚ ਸਾਨੂੰ ਮਿਲਦਾ ਹੈ ਕ੍ਰੋਕ ਮੋਨਸਿਓਰ। ਇਹ ਇੱਕ ਬਹੁਤ ਹੀ ਸ਼ਾਹੀ ਅਤੇ ਸੁਆਦੀ ਗਰਮ ਸੈਂਡਵਿਚ ਹੈ। ਇਸ ਵਿੱਚ ਹੈਮ ਅਤੇ ਪਨੀਰ ਨੂੰ ਬ੍ਰੈਡ ਦੇ ਵਿਚਕਾਰ ਰੱਖਿਆ ਜਾਂਦਾ ਹੈ। ਫਿਰ ਇਸ ਦੇ ਉੱਪਰ ਬੇਸ਼ਾਮੇਲ ਸੌਸ ਅਤੇ ਹੋਰ ਪਨੀਰ ਪਾ ਕੇ ਇਸ ਨੂੰ ਓਵਨ ਵਿੱਚ ਬੇਕ ਕੀਤਾ ਜਾਂਦਾ ਹੈ, ਜਦੋਂ ਤੱਕ ਇਹ ਸੁਨਹਿਰੀ ਅਤੇ ਬੁਲਬੁਲਾ ਨਾ ਹੋ ਜਾਵੇ। ਜੇਕਰ ਤੁਸੀਂ ਇਸ ਦੇ ਉੱਪਰ ਇੱਕ ਤਲਿਆ ਹੋਇਆ ਅੰਡਾ ਵੀ ਰੱਖ ਦਿੰਦੇ ਹੋ, ਤਾਂ ਇਹ ਕ੍ਰੋਕ ਮੈਡਮ ਬਣ ਜਾਂਦਾ ਹੈ। ਸਾਡਾ ਸਫ਼ਰ ਹੁਣ ਸੰਯੁਕਤ ਰਾਜ ਅਮਰੀਕਾ ਪਹੁੰਚਦਾ ਹੈ, ਜਿੱਥੇ ਸੈਂਡਵਿਚ ਇੱਕ ਰਾਸ਼ਟਰੀ ਜਨੂੰਨ ਹੈ। ਇੱਥੇ ਸੈਂਕੜੇ ਕਿਸਮਾਂ ਹਨ, ਪਰ ਦੋ ਬਹੁਤ ਹੀ ਪ੍ਰਤੀਕਾਤਮਕ। ਪਹਿਲਾ ਹੈ ਫਿਲੀ ਚੀਜ਼ ਸਟੇਕ। ਇਹ ਫਿਲਡੇਲਫੀਆ ਸ਼ਹਿਰ ਦੀ ਦੇਣ ਹੈ। ਇਸ ਵਿੱਚ ਇੱਕ ਲੰਬੇ ਹੋਗੀ ਰੋਲ ਨੂੰ ਪਤਲੇ ਕੱਟੇ ਹੋਏ ਸਟੇਕ ਅਤੇ ਪਿਘਲੇ ਹੋਏ ਪਨੀਰ ਨਾਲ ਭਰਿਆ ਜਾਂਦਾ ਹੈ, ਅਕਸਰ ਤਲੇ ਹੋਏ ਪਿਆਜ਼ ਦੇ ਨਾਲ। ਇਹ ਇੱਕ ਬਹੁਤ ਹੀ ਭਰਪੂਰ ਅਤੇ ਸਵਾਦਿਸ਼ਟ ਸੈਂਡਵਿਚ ਹੈ। ਦੂਜਾ ਹੈ ਰਿਊਬੇਨ ਸੈਂਡਵਿਚ। ਇਹ ਇੱਕ ਕਲਾਸਿਕ ਡੇਲੀ ਸੈਂਡਵਿਚ ਹੈ, ਜੋ ਰਾਈ ਬ੍ਰੈਡ ਦੇ ਦੋ ਟੁਕੜਿਆਂ ਦੇ ਵਿਚਕਾਰ ਕੋਰਨਡ ਬੀਫ, ਸਵਿਸ ਪਨੀਰ, ਸੌਰਕਰਾਊਟ ਅਤੇ ਰਸ਼ੀਅਨ ਡਰੈਸਿੰਗ ਨੂੰ ਰੱਖ ਕੇ ਬਣਾਇਆ ਜਾਂਦਾ ਹੈ ਅਤੇ ਫਿਰ ਇਸ ਨੂੰ ਗ੍ਰਿਲ ਕੀਤਾ ਜਾਂਦਾ ਹੈ। ਹੁਣ ਚੱਲਦੇ ਹਾਂ ਆਪਣੇ ਘਰ, ਭਾਰਤ। ਸਾਡੇ ਕੋਲ ਵੀ ਸੈਂਡਵਿਚ ਦੇ ਆਪਣੇ ਵਿਲੱਖਣ ਅਤੇ ਸਵਾਦਿਸ਼ਟ ਰੂਪ ਹਨ। ਸਾਡੇ ਮਸ਼ਹੂਰ ਬੰਬੇ ਸੈਂਡਵਿਚ ਅਤੇ ਬ੍ਰੈਡ ਪਕੌੜੇ ਦੀ ਕਹਾਣੀ ਕੀ ਹੈ? ਮੁੰਬਈ ਦੀਆਂ ਗਲੀਆਂ ਤੋਂ ਨਿਕਲਿਆ ਬੰਬੇ ਸੈਂਡਵਿਚ ਇੱਕ ਬਹੁਤ ਹੀ ਸਧਾਰਨ ਪਰ ਬਹੁਤ ਹੀ ਲੋਕਪ੍ਰਿਯ ਸਟਰੀਟ food ਹੈ। ਇਹ ਆਮ ਤੌਰ 'ਤੇ ਠੰਡਾ ਪਰੋਸਿਆ ਜਾਂਦਾ ਹੈ ਅਤੇ ਇਸ ਵਿੱਚ ਉਬਲੇ ਹੋਏ ਆਲੂ, ਖੀਰੇ, ਟਮਾਟਰ ਅਤੇ ਪਿਆਜ਼ ਦੇ ਟੁਕੜਿਆਂ ਨੂੰ ਹਰੀ ਪੁਦੀਨੇ ਦੀ ਚਟਨੀ ਅਤੇ ਮੱਖਣ ਲੱਗੀ ਹੋਈ ਬ੍ਰੈਡ ਦੇ ਵਿਚਕਾਰ ਰੱਖਿਆ ਜਾਂਦਾ ਹੈ। ਇਸੇ ਤਰ੍ਹਾਂ ਵੜਾ ਪਾਓ ਨੂੰ ਵੀ ਇੱਕ ਕਿਸਮ ਦਾ ਭਾਰਤੀ ਸੈਂਡਵਿਚ ਕਿਹਾ ਜਾਂਦਾ ਹੈ, ਜਿੱਥੇ ਇੱਕ ਮਸਾਲੇਦਾਰ ਆਲੂ ਦਾ ਵੜਾ ਇੱਕ ਨਰਮ ਪਾਓ ਦੇ ਵਿਚਕਾਰ ਰੱਖਿਆ ਜਾਂਦਾ ਹੈ। ਅਤੇ ਫਿਰ ਹੈ ਸਾਡਾ ਸਾਰਿਆਂ ਦਾ ਮਨਪਸੰਦ ਬ੍ਰੈਡ ਪਕੌੜਾ। ਇਹ ਅਸਲ ਵਿੱਚ ਇੱਕ ਤਲਿਆ ਹੋਇਆ ਸੈਂਡਵਿਚ ਹੀ ਹੈ, ਜਿਸ ਵਿੱਚ ਆਲੂ ਦੀ ਭਰਾਈ ਨੂੰ ਬ੍ਰੈਡ ਦੇ ਟੁਕੜਿਆਂ ਵਿੱਚ ਰੱਖ ਕੇ ਉਸ ਨੂੰ ਬੇਸਨ ਦੇ ਘੋਲ ਵਿੱਚ ਡੁਬੋ ਕੇ ਅਤੇ ਫਿਰ ਗਰਮ ਤੇਲ ਵਿੱਚ ਤਲਿਆ ਜਾਂਦਾ ਹੈ। ਇਹ ਉਦਾਹਰਨ ਦਰਸਾਉਂਦੇ ਹੋਏ ਕਿ ਕਿਵੇਂ ਇੱਕ ਸਧਾਰਨ ਵਿਚਾਰ ਨੂੰ ਦੁਨੀਆ ਭਰ ਵਿੱਚ ਵੱਖ-ਵੱਖ ਸੱਭਿਆਚਾਰਾਂ ਨੇ ਆਪਣੇ ਰੰਗ ਵਿੱਚ ਰੰਗ ਲਿਆ। ਇੱਕ ਸਧਾਰਨ ਜਿਹੇ ਸੈਂਡਵਿਚ ਨੇ ਆਧੁਨਿਕ ਦੁਨੀਆ, ਖਾਸ ਕਰਕੇ ਸਾਡੇ ਕੰਮ ਕਰਨ ਦੇ ਤਰੀਕੇ ਨੂੰ ਹਮੇਸ਼ਾ ਲਈ ਕਿਵੇਂ ਬਦਲ ਦਿੱਤਾ। ਸੈਂਡਵਿਚ ਦਾ ਪ੍ਰਭਾਵ ਸਿਰਫ ਸਾਡੀਆਂ ਰਸੋਈਆਂ ਤੱਕ ਹੀ ਸੀਮਤ ਨਹੀਂ ਹੈ। ਇਸ ਨੇ ਸਾਡੇ ਸਮਾਜ ਅਤੇ ਸਾਡੀ ਆਰਥਿਕਤਾ 'ਤੇ ਵੀ ਡੂੰਘਾ ਅਸਰ ਪਾਇਆ ਹੈ। ਸੈਂਡਵਿਚ ਉਦਯੋਗਿਕ ਕ੍ਰਾਂਤੀ ਲਈ ਇੱਕ ਸੰਪੂਰਨ ਭੋਜਨ ਸੀ। ਜਿਵੇਂ-ਜਿਵੇਂ ਫੈਕਟਰੀਆਂ ਅਤੇ ਦਫ਼ਤਰ ਵਧੇ, ਲੱਖਾਂ ਲੋਕ ਆਪਣੇ ਘਰਾਂ ਤੋਂ ਦੂਰ ਕੰਮ ਕਰਨ ਲਈ ਜਾਣ ਲੱਗੇ। ਉਹਨਾਂ ਕੋਲ ਦੁਪਹਿਰ ਵੇਲੇ ਘਰ ਜਾ ਕੇ ਇੱਕ ਲੰਬਾ, ਰਸਮੀ ਭੋਜਨ ਕਰਨ ਦਾ ਸਮਾਂ ਨਹੀਂ ਹੁੰਦਾ ਸੀ। ਉਹਨਾਂ ਨੂੰ ਇੱਕ ਅਜਿਹੇ ਭੋਜਨ ਦੀ ਲੋੜ ਸੀ ਜੋ ਤੇਜ਼, ਸਸਤਾ, ਪੋਰਟੇਬਲ ਅਤੇ ਆਸਾਨੀ ਨਾਲ ਖਾਧਾ ਜਾ ਸਕੇ। ਸੈਂਡਵਿਚ ਇਹਨਾਂ ਸਾਰੀਆਂ ਸ਼ਰਤਾਂ ਨੂੰ ਪੂਰਾ ਕਰਦਾ ਸੀ। ਇਸ ਨੇ ਆਧੁਨਿਕ ਲੰਚ ਬ੍ਰੇਕ ਦੀ ਧਾਰਨਾ ਨੂੰ ਜਨਮ ਦੇਣ ਵਿੱਚ ਇੱਕ ਵੱਡੀ ਭੂਮਿਕਾ ਨਿਭਾਈ। ਮਜ਼ਦੂਰ ਅਤੇ ਕਰਮਚਾਰੀ ਆਪਣੇ ਨਾਲ ਘਰੋਂ ਸੈਂਡਵਿਚ ਲਿਆ ਸਕਦੇ ਸਨ ਜਾਂ ਨੇੜੇ ਦੀ ਕਿਸੇ ਦੁਕਾਨ ਤੋਂ ਖਰੀਦ ਸਕਦੇ ਹਨ ਅਤੇ ਆਪਣੀ ਛੋਟੀ ਜਿਹੀ ਬ੍ਰੇਕ ਵਿੱਚ ਆਸਾਨੀ ਨਾਲ ਖਾ ਸਕਦੇ ਸਨ। ਇਸ ਨਾਲ ਫੈਕਟਰੀਆਂ ਅਤੇ ਦਫ਼ਤਰਾਂ ਦੀ ਉਤਪਾਦਕਤਾ ਵਧੀ। ਸੈਂਡਵਿਚ ਦੀ ਇਸ ਸੁਵਿਧਾਜਨਕ ਪ੍ਰਕਿਰਤੀ ਨੇ ਇਸ ਨੂੰ ਯਾਤਰਾ, ਪਿਕਨਿਕ ਅਤੇ ਸਕੂਲੀ ਬੱਚਿਆਂ ਦੇ ਲੰਚ ਬਾਕਸ ਲਈ ਵੀ ਇੱਕ ਆਦਰਸ਼ ਭੋਜਨ ਬਣਾ ਦਿੱਤਾ। ਇਸ ਦੀ ਵਧਦੀ ਹੋਈ ਲੋਕਪ੍ਰਿਯਤਾ ਨੇ 20ਵੀਂ ਸਦੀ ਵਿੱਚ ਸੈਂਡਵਿਚ ਦੀਆਂ ਦੁਕਾਨਾਂ ਅਤੇ ਡੈਲੀਕੇਟੇਸਨ ਦੇ ਉਭਾਰ ਨੂੰ ਜਨਮ ਦਿੱਤਾ। ਅਤੇ ਫਿਰ ਆਇਆ ਫਾਸਟ food ਦਾ ਯੁੱਗ। ਸਬਵੇ ਵਰਗੀਆਂ ਵਿਸ਼ਵਵਿਆਪੀ ਚੇਨਾਂ ਨੇ ਸੈਂਡਵਿਚ ਨੂੰ ਇੱਕ ਅਗਲੇ ਪੱਧਰ 'ਤੇ ਪਹੁੰਚਾ ਦਿੱਤਾ, ਜਿੱਥੇ ਗਾਹਕ ਆਪਣੀ ਪਸੰਦ ਦੀ ਬ੍ਰੈਡ, ਸਬਜ਼ੀਆਂ ਅਤੇ ਸੌਸ ਨਾਲ ਆਪਣਾ ਖੁਦ ਦਾ ਸੈਂਡਵਿਚ ਬਣਵਾ ਸਕਦੇ ਸਨ। ਇਸ ਤਰ੍ਹਾਂ ਜੋ ਕਦੇ ਇੱਕ ਅਮੀਰਜ਼ਾਦੇ ਦੀ ਸੁਵਿਧਾ ਸੀ, ਉਹ ਆਧੁਨਿਕ ਰੁੱਝੇ ਹੋਏ ਜੀਵਨ ਦਾ ਇੱਕ ਜ਼ਰੂਰੀ ਹਿੱਸਾ ਬਣ ਗਿਆ। ਤਾਂ ਦੋਸਤੋ, ਇਹ ਸੀ ਸੈਂਡਵਿਚ ਦੀ ਕਹਾਣੀ, ਇੱਕ ਅਜਿਹਾ ਭੋਜਨ ਜਿਸ ਦਾ ਇਤਿਹਾਸ ਇੱਕ ਪ੍ਰਾਚੀਨ ਪਰੰਪਰਾ ਤੋਂ ਸ਼ੁਰੂ ਹੋ ਕੇ ਇੱਕ 18ਵੀਂ ਸਦੀ ਦੇ ਅਮੀਰਜ਼ਾਦੇ ਦੀ ਆਦਤ ਅਤੇ ਫਿਰ ਇੱਕ ਵਿਸ਼ਵਵਿਆਪੀ ਸੱਭਿਆਚਾਰਕ ਵਰਤਾਰੇ ਤੱਕ ਫੈਲਿਆ ਹੋਇਆ ਹੈ। ਇਹ ਸਾਨੂੰ ਦੱਸਦਾ ਹੈ ਕਿ ਕਿਵੇਂ ਇੱਕ ਸਧਾਰਨ ਵਿਚਾਰ, ਜੋ ਇੱਕ ਖਾਸ ਲੋੜ ਨੂੰ ਪੂਰਾ ਕਰਨ ਲਈ ਪੈਦਾ ਹੁੰਦਾ ਹੈ, ਪੂਰੀ ਦੁਨੀਆ ਨੂੰ ਬਦਲ ਸਕਦਾ ਹੈ। ਅੱਜ ਸੈਂਡਵਿਚ ਸਿਰਫ ਦੋ ਬ੍ਰੈਡ ਦੇ ਟੁਕੜਿਆਂ ਦੇ ਵਿਚਕਾਰ ਕੁਝ ਸਮੱਗਰੀ ਨਹੀਂ ਹੈ। ਇਹ ਇੱਕ ਖਾਲੀ ਕੈਨਵਸ ਹੈ ਜਿਸ 'ਤੇ ਦੁਨੀਆ ਦਾ ਹਰ ਸੱਭਿਆਚਾਰ ਆਪਣੇ ਸਵਾਦਾਂ, ਆਪਣੀਆਂ ਪਰੰਪਰਾਵਾਂ ਅਤੇ ਆਪਣੀ ਸਿਰਜਣਾਤਮਕਤਾ ਦੇ ਰੰਗ ਭਰਦਾ ਹੈ। ਇਹ ਆਧੁਨਿਕ ਜੀਵਨ ਦੀ ਗਤੀ, ਸੁਵਿਧਾ ਅਤੇ ਵਿਭਿੰਨਤਾ ਦਾ ਪ੍ਰਤੀਕ ਹੈ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਆਪਣੇ ਮਨਪਸੰਦ ਸੈਂਡਵਿਚ ਖਾਓ, ਤਾਂ ਇੱਕ ਪਲ ਲਈ ਉਸ ਦੇ ਪਿੱਛੇ ਦੀ ਇਸ ਅਮੀਰ ਅਤੇ ਦਿਲਚਸਪ ਕਹਾਣੀ ਨੂੰ ਯਾਦ ਜ਼ਰੂਰ ਕਰਨਾ ਅਤੇ ਉਸ ਜੂਏਬਾਜ਼ ਜਾਂ ਮਿਹਨਤੀ ਅਰਲ ਦਾ ਧੰਨਵਾਦ ਕਰਨਾ ਜਿਸ ਨੇ ਅਣਜਾਣੇ ਵਿੱਚ ਸਾਨੂੰ ਸਾਡਾ ਇਹ ਮਨਪਸੰਦ ਭੋਜਨ ਦਿੱਤਾ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਸਵਾਦਿਸ਼ਟ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਡਾ ਮਨਪਸੰਦ ਸੈਂਡਵਿਚ ਕਿਹੜਾ ਹੈ? ਸਾਨੂੰ ਹੇਠਾਂ ਕਮੈਂਟ ਸੈਕਸ਼ਨ ਵਿੱਚ ਦੱਸੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।